ਤੇ ਉਹ ਮੇਰੀ ਗੱਲ ਸੁਣ, ਜੇ ਆਉਂਦਾ ਆਉਂਦਾ ਨਾ ਉੱਥੋਂ ਖਲ ਦੀਆਂ ਬੋਰੀਆਂ ਲੈ ਆਈ ਦੋ।
ਖਲ ਦੀਆਂ ਬੋਰੀਆਂ ਲਿਆਉਂਗਾ, ਕੋਈ ਗੱਲ ਨਹੀਂ। ਤੇ ਲਵਲੀ ਕਿੱਥੇ? ਉਹਨੂੰ ਕਹਿ ਦੇਣਾ ਸੀ।
ਉਹ ਯਾਰ ਲਵਲੀ ਦੇ ਸਿਰ ਤੇ ਰਹੇ ਤੇ ਫੇਰ ਕਿੱਥੋਂ ਕੰਮ ਰੁਕਾਉਣਾ ਵਾ?
ਜੇ ਅੰਮੀ ਤੁਸੀਂ ਸਮਝ ਹੀ ਲਿਆ ਵਾ ਨਾ, ਤੇ ਫਿਰ ਤੁਸੀਂ ਇਹੋ ਸੋਚੋ ਕਿ ਮੈਂ ਮਰਜ਼ੀ ਦਾ ਕਰਾਉਣਾ ਵਾ।
ਮੈਨੂੰ ਤਾਂ ਇਹ ਗੱਲ 'ਚ ਬਿਲਕੁਲ ਸਹੀ ਨਹੀਂ ਕੁਛ ਲੱਗਣ ਡਿਆ ਵੀ ਮੈਂ ਜੋਤ ਨਾਲ ਗੱਲ ਕਰਾਂ, ਉਹਨੇ ਨਹੀਂ ਜੇ ਮੰਨਣਾ।
ਚੱਲ ਤੂੰ ਗੱਲ ਤੇ ਕਰ, ਤੂੰ ਤਾਂ ਪਹਿਲਾਂ ਹੀ ਮੇਰੇ ਨਾਲ ਸਵਾਲ ਜਵਾਬ ਕਰੀ ਜਾਣ ਡਿਆ ਵਾ। ਉਹਨੇ
ਤੁਹਾਨੂੰ ਮੈਂ ਆਖਿਆ ਸੀ ਵੀ ਭਾਬੀ ਕੀ ਉੱਥੇ ਰਿਸ਼ਤੇਦਾਰੀ ਆ, ਉਹਨਾਂ ਨੂੰ ਕਹੋ ਗੱਲ ਕਰੋ ਉੱਥੇ ਜਾ ਕੇ।
ਮੈਂ ਤਾਂ ਗੱਲ ਜੋਬਨ ਨਾਲ ਕਰਕੇ ਆਈ ਆ, ਉਹ ਨੀ ਪੈਰ ਲਾਉਂਦੇ, ਉਹ ਆਂਦੇ ਸਾਰਾ ਦਿਨ ਤੇ ਫਿਰਦਾ ਰਹਿੰਦਾ ਵਾ।
ਤੇ ਮੰਮੀ ਡਏ ਸੀ ਕਹਿਣ, ਕਹਿੰਦੇ ਚੱਲ ਜੋਤ ਨਾਲ ਗੱਲ ਕਰਕੇ ਵੇਖ ਲਓ ਕਿ ਜੇ ਉੱਥੋਂ ਰਿਸ਼ਤੇਦਾਰੀ ਮਾੜੀ ਮੋਟੀ ਵਾਗ ਵੀ ਨਿਕਲ ਕੇ ਤੇ ਚੱਲ ਉੱਥੇ ਗੱਲ ਹੁੰਦੀ ਆ ਤੇ ਕਰਕੇ ਵੇਖ ਲੈ।